ਜ਼ਿਲ੍ਹੇ ਅੰਦਰ ਹਰ ਚੌਂਕ, ਹਰ ਕਸਬਾ ਦੇ ਵਿੱਚ ਪੀਸੀਆਰ ਅਤੇ ਟ੍ਰੈਫਿਕ ਪੁਲਿਸ ਵੱਲੋਂ ਬੁਲਟ ਮੋਟਰਸਾਈਕਲ ਨੌਜਵਾਨਾਂ ਵੱਲੋਂ ਜੋ ਪਟਾਕੇ ਮਾਰੇ ਜਾਂਦੇ ਨੇ, ਉਹਨਾਂ ਖਿਲਾਫ ਸਖਤ ਹੁਕਮ ਦਿੱਤੇ ਗਏ ਨੇ, ਜਿਸ ਤਹਿਤ ਪੀਸੀਆਰ ਦੇ ਡਿਊਟੀ ਅਫਸਰ ਮਨਜਿੰਦਰ ਸਿੰਘ ਅਤੇ ਹੌਲਦਾਰ ਮੈਡਮ ਰਾਜਵਿੰਦਰ ਕੌਰ ਟੀਮ ਸਮੇਤ ਤਰਨਤਾਰਨ ਸ਼ਹਿਰ ਜਗਦੇਵ ਮਾਰਕੀਟ ਕੋਲ ਨਾਕਾਬੰਦੀ ਕਰਕੇ ਆਉਂਦੇ ਜਾਂਦੇ ਵੱਖ-ਵੱਖ ਵਾਹਨਾਂ ਅਤੇ ਵਿਸ਼ੇਸ਼ ਤੌਰ ਉੱਤੇ ਬੁਲਟ ਮੋਟਰਸਾਈਕਲ ਪਟਾਕੇ ਮਾਰਨ ਵਾਲੇ ਮੋਟਰਸਾਈਕਲਾਂ ਦੇ ਚਲਾਨ ਕੱਟੇ ਗਏ ਅਤੇ ਬੁਲਟ ਮੋਟਰਸਾਈਕਲ ਬੰਦ ਕੀਤੇ ਗਏ। ਇਸ ਮੌਕੇ ਉੱਤੇ ਮੈਡਮ ਰਾਜਵਿੰਦਰ ਕੌਰ, ਮੁੱਖ ਮੁਨਸ਼ੀ ਡਿਊਟੀ ਅਫਸਰ ਮਨਜਿੰਦਰ ਸਿੰਘ ਪੀਸੀਆਰ ਤਰਨਤਾਰਨ ਨੇ ਸਾਂਝੇ ਬਿਆਨ ਦੇ ਵਿੱਚ ਕੀ ਜਾਣਕਾਰੀ ਦਿੱਤੀ ਹੈ, ਸੁਣਦੇ ਹਾਂ।
ਮੈਂ ਐਸਆਈ ਮਨਜਿੰਦਰ ਸਿੰਘ, ਪੀਸੀਆਰ ਨੰਬਰ ਇੱਕ, ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਤੇ ਗੁਰ ਇਕਬਾਲ ਸਿੰਘ ਇੰਚਾਰਜ ਸਾਹਿਬ, ਉਹਨਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਸੀ ਤੇ ਜਿਹੜੇ ਵੱਧ ਤੋਂ ਵੱਧ ਪਟਾਕੇ ਮਾਰਨ ਵਾਲੇ ਮੋਟਰਸਾਈਕਲ ਤੇ ਜਿਹੜੇ ਹੁੱਲੜਬਾਜ਼ੀ ਕਰਦੇ ਉਹਨਾਂ ਦੇ ਬਰਖਲਾਫ ਤੇ ਜਿਹੜੇ ਸਕੂਲਾਂ ਦੇ ਜਵਾਕ ਏ ਉਹਨਾਂ ਨੂੰ ਤਾੜਨਾ ਕੀਤੀ ਗਈ। ਤੇ ਅੱਜ ਦੋ ਬੁਲਟ ਮੋਟਰਸਾਈਕਲ ਬੰਦ ਕੀਤੇ, ਤਿੰਨਾਂ ਦਾ ਚਲਾਨ ਕੀਤਾ। ਕੱਲ੍ਹ ਵੀ ਦੋ ਬੁਲਟ ਮੋਟਰਸਾਈਕਲ ਬੰਦ ਕੀਤੇ ਪਟਾਕਿਆਂ ਵਾਲੇ, ਤੇ ਪਰਸੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਟੋਟਲ ਚਲਾਨ ਆ ਉਹ ਮੈਂ ਚੌਦਾਂ ਕਰ ਚੁੱਕਾ ਜੀ।
ਹੁਣ ਅੱਗੇ ਕੀ ਕਾਰਵਾਈ ਹੋਏਗੀ?
ਅੱਗੇ ਕਾਰਵਾਈ ਬੱਚਿਆਂ ਦੇ ਮਾਪਿਆਂ ਨੂੰ ਤਾੜਨਾ ਕੀਤੀ ਗਈ ਆ ਤੇ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਤੇ ਨਹੀਂ ਤੇ ਗਾਂਹ ਤੋਂ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਜ਼ਿਲ੍ਹੇ ਅੰਦਰ ਹਰ ਚੌਂਕ, ਹਰ ਕਸਬਾ ਦੇ ਵਿੱਚ ਪੀਸੀਆਰ ਅਤੇ ਟ੍ਰੈਫਿਕ ਪੁਲਿਸ ਵੱਲੋਂ ਬੁਲਟ ਮੋਟਰਸਾਈਕਲ ਨੌਜਵਾਨਾਂ ਵੱਲੋਂ ਜੋ ਪਟਾਕੇ ਮਾਰੇ ਜਾਂਦੇ ਨੇ, ਉਹਨਾਂ ਖਿਲਾਫ ਸਖਤ ਹੁਕਮ ਦਿੱਤੇ ਗਏ ਨੇ, ਜਿਸ ਤਹਿਤ ਪੀਸੀਆਰ ਦੇ ਡਿਊਟੀ ਅਫਸਰ ਮਨਜਿੰਦਰ ਸਿੰਘ ਅਤੇ ਹੌਲਦਾਰ ਮੈਡਮ ਰਾਜਵਿੰਦਰ ਕੌਰ ਟੀਮ ਸਮੇਤ ਤਰਨਤਾਰਨ ਸ਼ਹਿਰ ਜਗਦੇਵ ਮਾਰਕੀਟ ਕੋਲ ਨਾਕਾਬੰਦੀ ਕਰਕੇ ਆਉਂਦੇ ਜਾਂਦੇ ਵੱਖ-ਵੱਖ ਵਾਹਨਾਂ ਅਤੇ ਵਿਸ਼ੇਸ਼ ਤੌਰ ਉੱਤੇ ਬੁਲਟ ਮੋਟਰਸਾਈਕਲ ਪਟਾਕੇ ਮਾਰਨ ਵਾਲੇ ਮੋਟਰਸਾਈਕਲਾਂ ਦੇ ਚਲਾਨ ਕੱਟੇ ਗਏ ਅਤੇ ਬੁਲਟ ਮੋਟਰਸਾਈਕਲ ਬੰਦ ਕੀਤੇ ਗਏ। ਇਸ ਮੌਕੇ ਉੱਤੇ ਮੈਡਮ ਰਾਜਵਿੰਦਰ ਕੌਰ, ਮੁੱਖ ਮੁਨਸ਼ੀ ਡਿਊਟੀ ਅਫਸਰ ਮਨਜਿੰਦਰ ਸਿੰਘ ਪੀਸੀਆਰ ਤਰਨਤਾਰਨ ਨੇ ਸਾਂਝੇ ਬਿਆਨ ਦੇ ਵਿੱਚ ਕੀ ਜਾਣਕਾਰੀ ਦਿੱਤੀ ਹੈ, ਸੁਣਦੇ ਹਾਂ।
ਮੈਂ ਐਸਆਈ ਮਨਜਿੰਦਰ ਸਿੰਘ, ਪੀਸੀਆਰ ਨੰਬਰ ਇੱਕ, ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਤੇ ਗੁਰ ਇਕਬਾਲ ਸਿੰਘ ਇੰਚਾਰਜ ਸਾਹਿਬ, ਉਹਨਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਸੀ ਤੇ ਜਿਹੜੇ ਵੱਧ ਤੋਂ ਵੱਧ ਪਟਾਕੇ ਮਾਰਨ ਵਾਲੇ ਮੋਟਰਸਾਈਕਲ ਤੇ ਜਿਹੜੇ ਹੁੱਲੜਬਾਜ਼ੀ ਕਰਦੇ ਉਹਨਾਂ ਦੇ ਬਰਖਲਾਫ ਤੇ ਜਿਹੜੇ ਸਕੂਲਾਂ ਦੇ ਜਵਾਕ ਏ ਉਹਨਾਂ ਨੂੰ ਤਾੜਨਾ ਕੀਤੀ ਗਈ। ਤੇ ਅੱਜ ਦੋ ਬੁਲਟ ਮੋਟਰਸਾਈਕਲ ਬੰਦ ਕੀਤੇ, ਤਿੰਨਾਂ ਦਾ ਚਲਾਨ ਕੀਤਾ। ਕੱਲ੍ਹ ਵੀ ਦੋ ਬੁਲਟ ਮੋਟਰਸਾਈਕਲ ਬੰਦ ਕੀਤੇ ਪਟਾਕਿਆਂ ਵਾਲੇ, ਤੇ ਪਰਸੋਂ ਤੋਂ ਲੈ ਕੇ ਅੱਜ ਤੱਕ ਜਿਹੜੇ ਟੋਟਲ ਚਲਾਨ ਆ ਉਹ ਮੈਂ ਚੌਦਾਂ ਕਰ ਚੁੱਕਾ ਜੀ।
ਹੁਣ ਅੱਗੇ ਕੀ ਕਾਰਵਾਈ ਹੋਏਗੀ?
ਅੱਗੇ ਕਾਰਵਾਈ ਬੱਚਿਆਂ ਦੇ ਮਾਪਿਆਂ ਨੂੰ ਤਾੜਨਾ ਕੀਤੀ ਗਈ ਆ ਤੇ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਤੇ ਨਹੀਂ ਤੇ ਗਾਂਹ ਤੋਂ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।